ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਨਸੀਰੇ ਵਾਲੇ ਪਿੰਡ ਖੜੇ ਹਾਂ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਆਓ ਇੱਕ ਵਕਤ ਦੇ ਮਾਰੇ ਹੋਏ ਸਰਦਾਰ ਸੁਖਦੇਵ ਸਿੰਘ ਸੁੱਖੇ ਨੂੰ ਮਿਲਾਉਂਦੇ ਆ, ਜਿਹੜਾ ਘਰ ਦੇ ਵਿੱਚ ਪਿਆ, ਸ਼ੂਗਰ ਕਰਕੇ ਲੱਤਾਂ ਗਲ ਗਈਆਂ, ਕੀੜੇ ਪੈ ਗਏ। ਤੇ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਤੇ ਡਾਕਟਰ ਰਣਜੀਤ ਸਿੰਘ ਜੀ ਨੇ ਸਾਨੂੰ ਕਾਲ ਕਰਕੇ ਦੱਸਿਆ। ਆ ਘਰ ਆ, ਉਜੜੇ ਹੋਏ ਘਰਾਂ ਦੀਆਂ ਨਿਸ਼ਾਨੀਆਂ ਅੱਡ ਹੀ ਹੁੰਦੀਆਂ। ਤੇ ਇੱਕ ਲੈਟਰੀਨ ਨਾਲ ਲਿਬੜਿਆ ਹੋਇਆ ਬੰਦਾ ਪਿਆ ਅੰਦਰ। ਤੇ ਦੇਖੋ ਇੱਕ ਇਨਸਾਨ ਕਿਸ ਹਾਲਤ ਵਿੱਚ ਪਹੁੰਚ ਜਾਂਦਾ ਜਦੋਂ ਉਹਦੀ ਆਪਣੇ ਵੀ ਉਹਦੀ ਪੁੱਛ ਪ੍ਰਤੀਤ ਨਾ ਕਰਨ। ਪਿੰਡ ਵਸਦਾ, ਨਗਰ ਖੇੜਾ ਵਸਦਾ ਵਾ। ਜਦੋਂ ਇਹ ਸੁਖਦੇਵ ਸਿੰਘ ਦੇ ਹੱਡ ਪੈਰ ਚੱਲਦੇ ਸੀਗੇ, ਦਿਹਾੜੀ ਲਾਉਂਦਾ ਸੀਗਾ, ਆਪਦੀ ਕਮਾ ਕੇ ਰੋਟੀ ਖਾਂਦਾ ਸੀ, ਵਿਆਹ ਨਹੀਂ ਸੀ ਕਰਾਇਆ ਇਹਨੇ। ਭਰਾ, ਭਤੀਜੇ, ਭਾਣਜੇ ਸਭ ਆਪਣੇ ਹੀ ਹੁੰਦੇ ਆ, ਪਰ ਅੱਜ ਦਾ ਮਨੁੱਖ, ਅੱਜ ਦਾ ਇਨਸਾਨ, ਅੱਜ ਦਾ ਸਮਾਜ ਇੰਨਾ ਜ਼ਿਆਦਾ ਬਦਲ ਗਿਆ ਵੀ ਉਹ ਆਪਣਿਆਂ ਨੂੰ ਸਿਰਫ ਉਹੀ ਸਮਝਦਾ ਵੀ ਜਿਹੜੇ ਉਹਦੇ ਲਈ ਕੁਝ ਕਰਦੇ ਨੇ, ਚਾਹੇ ਉਹਦੇ ਬੱਚੇ ਨੇ, ਚਾਹੇ ਉਹਦੇ ਮਾਂ ਪਿਓ ਨੇ। ਜਿਹੜਾ ਡਿਸੇਬਲ ਹੋ ਗਿਆ, ਜਿਹੜਾ ਮੰਜੇ ਤੇ ਪੈ ਗਿਆ, ਜਿਹੜਾ ਕਰਨ ਜੋਗਾ ਨਹੀਂ ਰਿਹਾ ਕੁਛ, ਉਹ ਰਿਸ਼ਤੇ ਵੀ ਕਿਤੇ ਨਾ ਕਿਤੇ ਖਤਮ ਹੋ ਜਾਂਦੇ ਨੇ। ਉਹ ਵੀ ਨਹੀਂ ਆਉਂਦੀਆਂ।
ਨਹੀਂ ਆਉਂਦੀਆਂ। ਪੁੱਛਿਆ ਸੀ ਮੈਂ ਫੋਨ ਤੇ ਪਹਿਲਾਂ, ਸਾਰੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਫੇਰ ਹੀ ਤੁਹਾਡੇ ਤੱਕ ਪਹੁੰਚ।
ਅੱਛਾ, ਉਹਨਾਂ ਨੇ ਵੀ ਮਨਾ ਕਰਤਾ।
ਆਉਂਦੇ ਹੀ ਨਹੀਂ, ਉਹ ਤਾਂ ਬਹੁਤ ਟਾਈਮ ਤੋਂ ਆਏ।
ਕਦੇ ਮੈਂ
5-7 ਸਾਲ ਤੋਂ ਪਹਿਲਾਂ ਆਏ ਜੀ।
ਪਤਾ ਲੈਣ ਵੀ ਨਹੀਂ ਆਏ ਕਦੇ?
ਨਹੀਂ ਆਏ।
ਵਾਹਿਗੁਰੂ।
ਪਤਾ ਲੈਣ ਆਏ ਹੁੰਦੇ ਸੀ ਜੀ।
ਸੁੱਖਾ ਸਿਆਂ, ਉਹ ਕੀ ਹਾਲ ਨੇ?
ਹਾਂਜੀ। ਠੀਕ ਹੈ ਜੀ।
ਠੀਕ ਕਿੱਥੇ ਆ ਯਾਰ, ਜੇ ਠੀਕ ਹੁੰਦਾ ਤਾਂ ਐਂ ਪਿਆ ਹੁੰਦਾ ਤੂੰ?
ਹਾਂਜੀ। ਠੀਕ ਆ।
ਕੀ ਹਾਲ ਬਣਿਆ ਪਿਆ ਤੇਰਾ ਯਾਰ?
ਬੜਾ ਮੰਦਾ।
ਐ ਹਾਲਾਤ ਕਿਵੇਂ ਬਣ ਗਏ ਸੁੱਖਿਆ? ਮੁਸ਼ਕ ਕਿੰਨਾ ਮਾਰਦਾ ਯਾਰ ਸੁੱਖਿਆ ਅੰਦਰੋਂ, ਪਤਾ ਨਹੀਂ ਤੂੰ ਕਿਵੇਂ ਪਿਆ ਵਾ।
ਨਹਾਤਿਆਂ ਨੂੰ ਟਾਈਮ ਬਹੁਤ ਹੋ ਗਿਆ।
ਹੈਂ, ਲੈਟਰਿਨ ਪਈ ਆ।
ਨਹਾਤਿਆਂ ਨੂੰ ਬਹੁਤ ਟਾਈਮ।
ਪੱਖਾ ਵੀ ਹੈ ਨਹੀਂ।
ਕੀ ਕਹਿੰਦਾ?
ਨਹਾਤਿਆਂ ਟਾਈਮ ਬਹੁਤ ਹੋ ਗਿਆ।
ਬਹੁਤ ਟਾਈਮ ਹੋ ਗਿਆ ਨਹਾਤਿਆਂ ਨੂੰ ਵੀ। ਦੇਖੋ, ਇੰਨੀ ਗਰਮੀ ਨਿਕਲ ਕੇ ਗਈ ਆ, ਹੁਣ ਪੂਰਾ
ਕੌਣ ਆ ਭਾਈ?
ਗੰਦ ਨਾਲ ਲਿਬੜਿਆ ਹੋਇਆ ਸੁੱਖਾ, ਕੀੜੇ ਪਏ ਹੋਏ ਆ, ਆਹ ਸਾਰਾ ਗਲਿਆ ਹੋਇਆ ਸੁੱਖਾ ਇੱਥੋਂ।
ਦੂਜੀ ਸਾਈਡ ਆ ਜੀ, ਦੂਜੀ।
ਦੂਜੇ ਪਾਸੇ ਵਾਲਾ ਪੱਟ ਸਾਰਾ ਗਲਿਆ ਹੋਇਆ। ਔਰ ਆ ਦੇਖੋ, ਮਾਸ ਦੇ ਲੋਥੜੇ ਲਮਕੀ ਜਾਂਦੇ ਆ। ਸ਼ੂਗਰ ਨਾਲ ਪਹਿਲਾਂ ਪੈਰ ਦਾ ਅੰਗੂਠਾ ਵੱਢਿਆ ਹੋਇਆ ਦੇਖੋ ਗਲ ਗਿਆ, ਹੱਡੀਆਂ ਦਾ ਪਿੰਜਰ ਬਣਿਆ ਪਿਆ ਸੁੱਖਾ ਸਿੰਘ। ਸਿਰਫ ਇੱਕ ਸਾਹਾਂ ਦੀ ਗਿਣਤੀ ਪੂਰੀ ਕਰ ਰਿਹਾ, ਸਿਰਫ ਉਹਦੇ ਵੱਲੋਂ ਬਖਸ਼ੇ ਹੋਏ ਸਾਹ ਪੂਰੇ ਕਰ ਰਿਹਾ। ਪਰ ਜੋ ਹਾਲਤ ਸੁੱਖਾ ਸਿੰਘ ਦੀ ਆ, ਉਹ ਬਿਆਨ ਨਹੀਂ ਕਰ ਸਕਦੇ। ਆ ਬਿਸਤਰੇ ਦੇ ਉੱਤੇ ਕੱਪੜੇ ਹੀ ਕੱਪੜੇ ਪਏ ਆ, ਲੈਟਰੀਨ ਨਾਲ ਲਿਬੜੀ ਪਏ ਸਾਰੇ। ਆ ਥੱਲੇ ਇੱਧਰ ਲੈਟਰੀਨ ਸਿੱਟੀ ਪਈ ਆ ਥੱਲੇ। ਆਹ ਦੋ ਥਾਲ ਚਾਰ ਪਏ ਆ। ਆ ਕੋਈ ਪਲਾਸਟਿਕ ਦੇ ਡੱਬਿਆਂ 'ਚ ਕੋਈ ਸਬਜ਼ੀ ਦਾਲ ਦੇ ਜਾਂਦਾ, ਉਹ ਵਿਚਾਰਾ ਖਾ ਲੈਂਦਾ ਸੁੱਖਾ ਸਿੰਘ।
ਹਾਂਜੀ।
ਜੇ ਦੇ ਗਿਆ ਤਾਂ ਮਿਲ ਗਈ, ਖਾ ਗਿਆ। ਜੇ ਨਹੀਂ ਦੇ ਕੇ ਗਿਆ ਤਾਂ ਵੀ ਨਹੀਂ ਕਿਤੇ ਉੱਠ ਕੇ ਥੋੜੀ ਲੈ ਆਉਣੀ ਆ, ਨਾ ਬਣਾ ਲੈਣੀ ਆ। ਜੇ ਕੋਈ ਰੋਟੀ ਦੇ ਗਿਆ, ਖਾ ਲਈ। ਤੇ ਆ ਬੀਬੀ ਸੰਤ ਕੌਰ, ਸੁੱਖੇ ਕੌਣ ਸੀ ਇਹ?
ਮਾਤਾ ਸਾਡੀ।
ਇਹ ਮਾਂ ਸੀ ਸੁੱਖੇ ਦੀ, ਜਿਹੜੀ ਇਹਦਾ ਫਿਕਰ ਕਰਦੀ ਸੀ ਕਿਤੇ ਨਾ ਕਿਤੇ। 2013 ਚ ਤੁਰ ਗਈ, ਫਿਕਰ ਕਰਨ ਵਾਲੀ ਮਾਂ ਹੀ ਚਲੇ ਗਈ।
2000।
ਸੁੱਖੇ।
ਹਾਂਜੀ।
ਇਹ ਹਾਲ ਕਿਵੇਂ ਬਣ ਗਏ ਯਾਰ? ਕੋਈ ਨਸ਼ਾ ਕਰਦਾ ਸੀ ਤੂੰ ਜ਼ਿਆਦਾ?
ਨਾ ਜੀ ਨਾ।
ਸਰਪੰਚ ਸਾਹਿਬ, ਇਹ ਨਸ਼ਾ ਕਰਦਾ ਸੀ ਕੋਈ?
ਨਹੀਂ, ਨਸ਼ਾ ਨਹੀਂ ਕਰਦਾ।
ਨਹੀਂ ਨਹੀਂ ਜੀ, ਨਹੀਂ।
ਨਸ਼ਾ ਕੋਈ ਨਹੀਂ ਕਰਦਾ?
ਹਾਂਜੀ।
ਕੋਈ ਤਮਾਕੂ ਤਮੂਕੂ ਲਾਉਂਦਾ ਸੀ ਥੋੜਾ ਬਹੁਤ।
ਹੋਰ ਕੋਈ ਨਸ਼ਾ ਨਹੀਂ
ਮੈਂ ਤਾਂ
ਨਹੀਂ,
ਕਰਦਾ ਸੀ।
ਨਹੀਂ ਨਹੀਂ।
ਹੋਰ ਕੋਈ ਨਸ਼ਾ ਨਹੀਂ ਕਰਦਾ।
ਨਸ਼ਾ ਪੱਕਾ ਆਪਾਂ ਨੂੰ ਕੋਈ।
ਕੱਲੀ ਆਵਾਜ਼ ਹੀ ਸੁਣਦਾ, ਸ਼ੂਗਰ ਕਰਕੇ ਅੱਖਾਂ ਦੀ ਲਾਈਟ ਵੀ ਖਤਮ ਹੋ ਗਈ ਜਮਾਂ ਹੀ।
ਲੈ
ਸ਼ੂਗਰ ਨਾਲ ਹੀ ਇਹ ਹਾਲਾਤ ਬਣੇ ਨੇ, ਸ਼ੂਗਰ ਨਾਲ ਹੀ ਗਲ ਗਿਆ, ਪਿੱਛੋਂ ਕੀੜੇ ਪੈ ਗਏ ਸਾਰੇ।
ਆ ਕੋਈ ਆ ਜਦੋਂ ਦੀ ਆ ਹੋਈ ਹੈ, ਉਦੋਂ ਦੀ ਕੋਈ ਜ਼ਿਆਦਾ ਘੱਟ।
ਔਰ ਨਹਾਤੇ ਨੂੰ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ ਸੁੱਖੇ ਦੇ। ਔਰ ਉਹੀ ਗੰਦੇ ਹੱਥਾਂ ਦੇ ਨਾਲ ਕੋਈ ਰੋਟੀ ਫੁਲਕਾ ਦੇ ਜਾਂਦਾ, ਖਾ ਲੈਂਦਾ। ਉਹੀ ਗੰਦ ਨਾਲ ਲਿਬੜੇ ਹੋਏ ਹੱਥ, ਉਹਨਾਂ ਨਾਲ ਹੀ ਮਾੜੀ ਮੋਟੀ ਜਿਹੜੀ ਰੋਟੀ ਖਾਂਦਾ, ਉਹਨਾਂ ਹੱਥਾਂ ਨਾਲ ਹੀ ਗੰਦ ਮੰਦ ਸਾਫ਼ ਕਰਕੇ ਥੱਲੇ ਸੁੱਟੀ ਜਾਂਦਾ ਮੰਜੇ ਤੋਂ। ਨਰਕ ਹੋਰ ਕਿਹਨੂੰ ਕਹਿੰਦੇ ਆਪਾਂ? ਨਰਕ ਸਵਰਗ ਉਹ ਤਾਂ ਨਾ ਦੇਖਿਆ ਕਿਸੇ ਨੇ, ਨਾ ਦੇਖਣੇ ਆ। ਜਿਹੜਾ ਕਹਿੰਦੇ ਹੁੰਦੇ ਸੀ ਵੀ ਤੱਤੇ ਕੜਾਹਿਆਂ ਦੇ ਵਿੱਚ ਦੀ ਉਬਾਲਦੇ ਆ, ਗਰਮ ਸਰੀਏ ਖਵਾਉਂਦੇ ਆ, ਉਹ ਨਰਕ ਸਵਰਗ ਨਾ ਕਿਸੇ ਨੂੰ ਸਮਝ ਆ ਵੀ ਕਿੱਥੇ ਆ, ਨਾ ਕਿਸੇ ਨੇ ਦੇਖੇ ਆ, ਨਾ ਦੇਖਣੇ ਆ। ਆਹ ਨਰਕ ਸਵਰਗ ਇੱਥੇ ਹੀ ਆ ਜਿਹੜਾ, ਜੇ ਆਪਾਂ ਦੇਖੀਏ ਇਹਨੂੰ ਸਹੀ ਧਿਆਨ ਨਾਲ। ਸੁੱਖਾ ਸਿੰਘ ਦੇ ਕੋਈ ਕਰਮਾਂ ਦਾ ਕਸ਼ਟ ਸੀ ਜਿਹੜਾ ਕੱਟੀ ਜਾ ਰਿਹਾ, ਪਰ ਇਹਨੂੰ ਦੇਖ ਕੇ ਅਸੀਂ ਸਿੱਖਿਆ ਲੈ ਸਕਦੇ ਹਾਂ ਵੀ ਜਿਹੜੇ ਸਾਡੇ ਫਰਜ਼ ਬਣਦੇ ਆ, ਕੀ ਅਸੀਂ ਉਹ ਪੂਰੇ ਨਿਭਾ ਰਹੇ ਹਾਂ? ਕੀ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਕੱਲ ਨੂੰ ਸਾਡੇ ਮੂਹਰੇ ਆ ਕੇ ਤਾਂ ਨਹੀਂ ਖੜੀਆਂ ਹੋ ਜਾਣਗੀਆਂ? ਸੁੱਖਾ ਸਿੰਘ ਦਾ ਭਰਾ ਵੀ ਇਸੇ ਪਿੰਡ 'ਚ ਰਹਿੰਦਾ, ਦੋ ਭੈਣਾਂ ਵੀ ਇੱਥੇ ਆਸ-ਪਾਸ ਹੀ ਵਿਆਹੀਆਂ ਹੋਈਆਂ ਪਿੰਡਾਂ 'ਚ, ਪਰ ਕੋਈ ਨਹੀਂ ਆਉਂਦਾ ਦੇਖਣ ਵਾਲਾ, ਕੋਈ ਨਹੀਂ ਆਉਂਦਾ ਪੁੱਛਣ ਵਾਲਾ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ। ਬਸ ਸੁੱਖਾ ਸਿੰਘ ਖਤਮ ਹੋ ਗਿਆ। ਆ ਥਾਂ ਆ ਜਿਹੜਾ, ਇਹ ਵੀ ਲੈ ਲੈਣਗੇ ਰਿਸ਼ਤੇਦਾਰ ਭੈਣ ਭਰਾ ਆ ਕੇ, ਉਹਦੇ ਪਿੱਛੇ ਤਾਂ ਲੜ ਪੈਣਗੇ, ਪਰ ਸੁੱਖੇ ਦੀ ਮਦਦ ਕਰਨ ਨੂੰ, ਸੁੱਖੇ ਦੀ ਸੇਵਾ ਕਰਨ ਨੂੰ, ਸੁਖਦੇਵ ਸਿੰਘ ਨੂੰ ਕੋਈ ਆ ਕੇ ਹੌਸਲਾ ਦੇਣ ਨੂੰ ਵੀ ਤਿਆਰ ਨਹੀਂ ਇਸ ਟਾਈਮ। ਨਗਰ ਦੇ ਪਤਵੰਤੇ ਖੜੇ ਨੇ ਸੱਜਣ ਇੱਥੇ ਸਾਰੇ, ਸਰਪੰਚ ਸਾਹਿਬ ਖੜੇ ਨੇ ਮੌਜੂਦਾ, ਡਾਕਟਰ ਸਾਹਿਬ ਰਣਜੀਤ ਸਿੰਘ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਕਿਉਂਕਿ ਪਿੰਡ ਦੇ ਡਾਕਟਰ ਨੇ ਤੇ ਇਹ ਸੁੱਖੇ ਨੂੰ ਮਾੜੀ ਮੋਟੀ ਦਵਾਈ ਬੂਟੀ ਦਿੰਦੇ ਆ, ਆਪਣੇ ਵੱਲੋਂ ਜਿੰਨਾ ਕੁ ਫਰਜ਼ ਆ ਨਿਭਾਉਂਦੇ ਆ। ਬਾਕੀ ਕੋਈ ਰੋਟੀ ਦੇ ਦਿੰਦਾ, ਕੋਈ ਮਾੜਾ ਮੋਟਾ ਸਬਜ਼ੀ ਦਾਲ ਦੇ ਜਾਂਦਾ ਤੇ ਸੁੱਖਾ ਸਿੰਘ ਆਪਣੇ ਸਵਾਸਾਂ ਦੀ ਗਿਣਤੀ ਪੂਰੀ ਕਰੀ ਜਾਂਦਾ ਪਿਆ। ਤੇ ਐਸੇ ਹਾਲਾਤ ਅੱਜ ਪੰਜਾਬ ਦੇ ਪਿੰਡਾਂ 'ਚ ਬਣ ਰਹੇ ਨੇ। ਦੇਖੋ, ਇਹ ਉਹ ਪਿੰਡ ਨੇ ਸਾਡੇ ਜਿੱਥੇ ਜਾਨਵਰ ਦੇ ਵੀ ਕੋਈ ਜ਼ਖਮ ਹੁੰਦਾ ਸੀ, ਅਸੀਂ ਉਹਦੇ ਮਗਰ ਵੀ 20 ਬੰਦੇ ਇਕੱਠੇ ਹੋ ਕੇ ਉਹਦਾ ਵੀ ਇਲਾਜ ਕਰ ਦਿੰਦੇ ਸੀ। ਅੱਜ ਸਾਡਾ ਆਪਣਾ ਹੀ ਇਸ ਹਾਲਾਤ ਚਲੇ ਜਾਂਦਾ, ਕਿਸੇ ਕੋਲੇ ਨਾ ਵਕਤ ਆ, ਨਾ ਕਿਸੇ ਕੋਲੇ ਇੰਨਾ ਪੈਸਾ ਵਾ। ਜਦੋਂ ਆਪਣੇ ਹੀ ਨਾ ਸਾਥ ਦੇਣ, ਫਿਰ ਦੂਸਰਾ ਵੀ ਕਿੱਦਾਂ ਕੀ ਕਰ ਸਕਦਾ। ਸੁੱਖਾ ਸਿੰਘ ਨੂੰ ਜੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ ਜਾਵੇ ਤਾਂ ਉਹਨਾਂ ਨੇ ਦਾਖਲ ਨਹੀਂ ਕਰਨਾ, ਨਾਲ ਕੋਈ ਰਹਿਣ ਵਾਲਾ ਵੀ ਨਹੀਂ। ਜੇ ਪ੍ਰਾਈਵੇਟ 'ਚ ਲੈ ਕੇ ਜਾਈਏ ਤਾਂ ਉਹਨਾਂ ਨੂੰ ਸਾਰਾ ਪਿੰਡ ਵੀ ਪੈਸੇ ਇਕੱਠੇ ਕਰਕੇ ਦੇ ਦੇਵੇ ਤਾਂ ਵੀ ਉਹਦਾ ਢਿੱਡ ਨਹੀਂ ਭਰਨਾ ਉਹਨਾਂ ਦਾ, ਕਿਉਂਕਿ ਪ੍ਰਾਈਵੇਟ ਪੈਸੇ ਇੰਨੇ ਮੰਗਦੇ ਆ ਹਸਪਤਾਲ, ਔਰ ਸਰਕਾਰੀ ਹਸਪਤਾਲ ਵਾਲੇ ਹੱਥ ਨਹੀਂ ਪਾਉਂਦੇ ਇਦਾਂ ਦੇ ਮਰੀਜ਼ ਨੂੰ। ਤੇ ਫਿਰ ਬੰਦਾ ਜਾਵੇ ਕਿੱਥੇ? ਜੇ ਕੋਈ ਮਦਦ ਕਰਨ ਵਾਲਾ ਵੀ ਆ, ਚਾਹੁੰਦਾ ਵੀ ਆ ਵੀ ਚਲ ਮੈਂ 10,000 ਰੁਪਈਆ ਖਰਚ ਦਿੰਦਾ 15, ਉਹਦਾ ਪੈਸਾ ਵੀ ਲਾਇਆ ਬੇਕਾਰ ਆ, ਕਿਉਂਕਿ ਲਾਉਣਾ ਕਿੱਥੇ ਆ, ਇਹੀ ਜਗ੍ਹਾ ਹੈ ਨਹੀਂ ਕੋਈ ਆ ਰਿਹਾ। ਤੇ ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਕਿਸੇ ਨੂੰ ਆਪਣੇ ਘਰ ਲੈ ਜਾਈਏ ਚੱਕ ਕੇ ਮਰੀਜ਼ ਨੂੰ ਤੇ ਉਹਦੀ ਸੇਵਾ ਕਰੀਏ, ਉਹਦਾ ਇਲਾਜ ਕਰੀਏ। ਅਸੀਂ ਤਾਂ ਆਪਣਾ ਪਰਿਵਾਰ ਵੀ ਨਹੀਂ ਪਾਲ ਸਕਦੇ ਸੀ। ਇਹ ਗੁਰੂ ਦੀ ਕਿਰਪਾ, manukhtadisewa ਪਰਿਵਾਰ ਸੁਪਨਿਆਂ ਦਾ ਘਰ ਬਣਾ ਕੇ ਦਿੱਤਾ, ਜਿੱਥੇ ਅੱਜ 850 ਤੋਂ ਪਲੱਸ ਮੈਂਬਰ ਰਹਿੰਦੇ ਆ। 1000 ਦੇ ਕਰੀਬ ਮੈਂਬਰ ਅਸੀਂ ਉੱਥੇ ਇੱਕ ਛੱਤ ਹੇਠ ਰਹਿ ਕੇ ਇੱਕ ਦੂਸਰੇ ਨਾਲ ਸਤਿਕਾਰ, ਪਿਆਰ ਤੇ ਸੇਵਾ ਦੀ ਭਾਵਨਾ ਦੇ ਸੇਵਾ ਕਰਦੇ ਆ। ਉੱਥੇ ਅੱਜ ਅਸੀਂ ਸੁਖਦੇਵ ਸਿੰਘ ਨੂੰ ਵੀ ਲੈ ਕੇ ਚੱਲੇ ਆ ਬਾਈ ਨੂੰ ਨਾਲ, ਤੇ ਉੱਥੇ ਬਾਈ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ। ਉੱਥੇ ਇੱਕ ਛੋਟਾ ਜਿਹਾ ਹਸਪੀਟਲ ਬਣਾਇਆ ਹੋਇਆ ਅੰਦਰ, ਉੱਥੇ ਬਾਈ ਦਾ ਇਲਾਜ ਹੋਊਗਾ। ਤੇ ਉਹ ਸੰਗਤਾਂ ਦੇ ਸਹਿਯੋਗ ਨਾਲ, ਭੈਣਾਂ ਭਰਾਵਾਂ ਦੇ ਸਹਿਯੋਗ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੀ ਚੱਲਦਾ। ਸਾਡੀ ਕੋਈ ਹੈਸੀਅਤ ਨਹੀਂ ਵੀ ਅਸੀਂ ਇਹ ਵੀਰ ਦਾ ਇਲਾਜ ਕਰਾਈਏ, ਪਰ ਇਹਨਾਂ ਦੇ ਆਪਣਿਆਂ ਨੂੰ ਬੇਨਤੀ ਆ ਵੀ ਤੁਸੀਂ ਸਮਾਂ ਕੱਢ ਕੇ ਥੋੜਾ ਮਗਰ ਜ਼ਰੂਰ ਆਇਓ। ਬਾਕੀ ਜੱਗ ਜਿਉਂਦਿਆਂ ਦੇ ਮੇਲੇ ਆ, ਮਰਿਆਂ ਤੋਂ ਬਾਅਦ ਤਾਂ ਫਿਰ ਹਰੇਕ ਹੀ ਵਾਰਸ ਬਣ ਜਾਂਦਾ। ਮਰਿਆਂ ਤੋਂ ਬਾਅਦ ਤਾਂ ਮਾੜੇ ਨੂੰ ਵੀ ਲੋਕ ਚੰਗਾ ਕਹਿਣ ਲੱਗ ਜਾਂਦੇ ਜੀ, ਬਹੁਤ ਚੰਗਾ ਹੁੰਦਾ ਸੀ।
ਬਸ ਇੰਨੀਆਂ ਕੁ ਬੇਨਤੀਆਂ ਵਾ। ਧੰਨਵਾਦ ਆ ਬਾਈ ਤੁਹਾਡਾ, ਰਣਜੀਤ ਸਿੰਘ ਜੀ, ਪਿੰਡ ਵਾਲਿਓ ਬਾਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਰਪੰਚ ਸਾਹਿਬ ਤੁਸੀਂ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਸੀਂ ਇੰਨੀ ਸੇਵਾ ਨਿਭਾ ਰਹੇ ਹੋ।
ਸ਼ੁਕਰੀਆ ਬਾਈ।
ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਤੁਹਾਡੀ ਪੂਰੀ ਟੀਮ ਨੂੰ ਪਰਮਾਤਮਾ ਹੋਰ ਬਲ ਬਖਸ਼ੇ।
ਧੰਨਵਾਦ। ਧੰਨਵਾਦ,
ਇੱਦਾਂ ਦੇ ਜਿਹੜੇ ਹੈਗੇ ਨੇ ਤੁਸੀਂ ਕਾਰਜ ਕਰਦੇ ਰਹੋ ਔਰ ਸਾਨੂੰ ਵੀ ਇਹਦੇ ਤੋਂ ਪ੍ਰੇਰਨਾ ਮਿਲਦੀ ਹੈ ਵੀ ਅਸੀਂ ਵੀ ਕੁਛ ਨਾ ਕੁਛ ਕਰ ਸਕੀਏ।
ਸ਼ੁਕਰੀਆ, ਸ਼ੁਕਰੀਆ ਵੀਰ ਜੀ, ਸ਼ੁਕਰੀਆ ਜੀ, thank you
ਬਹੁਤ ਬਹੁਤ ਧੰਨਵਾਦ।
ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਜਿਵੇਂ ਤੁਸੀਂ ਦੇਖਿਆ, ਬਾਪੂ ਜੀ ਦੇ ਕੀੜੇ ਕੱਢ ਕੇ ਹਟੇ ਆ ਜੀ। ਸਾਰਾ ਬਾਪੂ ਜੀ ਦਾ ਇੱਕ ਪੱਟ ਆ ਜਿਹੜਾ ਸੱਜਾ, ਉਹ ਸਾਰਾ ਕੀੜਿਆਂ ਨੇ ਖਾ ਲਿਆ। ਸੈਨੀਟਾਈਜ਼ਰ ਨਹੀਂ ਬੇਟਾ। ਤੇ ਮਤਲਬ ਸੁਖਦੇਵ ਸਿੰਘ ਆਪਣੇ ਪਿੰਡ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਮੂਹਰੇ ਭਰਾ ਦਾ ਘਰ ਸੀਗਾ, ਪਿੱਛੇ ਸੁਖਦੇਵ ਸਿੰਘ ਦਾ ਸੀਗਾ। ਭਰਾ ਵਿਆਹਿਆ ਵਰਿਆ, ਬੱਚੇ ਆ, ਉਹਦੀ ਬੇਟੀ ਵੀ ਇੱਕ ਮੰਦਬੁੱਧੀ, ਉਹਦੀ ਵੀ ਦਵਾਈ ਇੱਥੋਂ ਚੱਲਦੀ ਹੈ, ਰਾਸ਼ਨ ਵੀ ਚੱਲਦਾ, ਦਵਾਈ ਵੀ ਚੱਲਦੀ ਹੈ। ਸ਼ਾਇਦ ਰਾਸ਼ਨ ਨਹੀਂ ਚੱਲਦਾ, ਸ਼ਾਇਦ ਦਵਾਈ ਚੱਲਦੀ ਹੈ ਇਕੱਲੀ। ਤੇ ਸੁਖਦੇਵ ਸਿੰਘ ਦਿਹਾੜੀ ਦੱਪਾ ਕਰਦਾ ਸੀ, ਵਧੀਆ ਚਾਰ ਪੈਸੇ ਕਮਾਉਂਦਾ ਸੀ। ਪਿਛਲੇ 8-10 ਸਾਲਾਂ ਤੋਂ ਸ਼ੂਗਰ ਹੋ ਗਈ। ਸ਼ੂਗਰ ਦੇ ਨਾਲ ਹੌਲੀ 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 ਹੁਣ ਪਿਛਲੇ 2 ਸਾਲਾਂ ਤੋਂ ਅੱਖਾਂ ਦੀ ਨਿਗਾਹ ਵੀ ਖਤਮ ਹੋ ਗਈ ਔਰ ਪੱਟ ਤੇ ਫੈਂਸੀ ਹੋ ਗਈ, ਜ਼ਖਮ ਹੋ ਗਿਆ। ਪਹਿਲਾਂ ਪੈਰ ਗਲ ਗਿਆ ਸੀ। ਪਹਿਲਾਂ ਭੈਣ ਨੇ ਇਲਾਜ ਕਰਾਇਆ, ਉਦੋਂ ਮੁੜ ਕੇ ਹੁਣ ਭੈਣ ਵੀ ਨਹੀਂ ਬਾਂਹ ਫੜਦੀ ਸੀਗੀ, ਭਰਾ ਵੀ ਨਹੀਂ ਸੀ ਫੜਦਾ। ਠੀਕ ਹੈ, ਉਹ ਗਰੀਬ ਆ, ਆਪਾਂ ਮੰਨਦੇ ਆ ਵੀ ਉਹ ਦਿਹਾੜੀ ਕਰਕੇ ਰੋਟੀ ਖਾਂਦੇ ਆ, ਹਨਾ। ਗਰੀਬੀ ਆਪਾਂ ਨੂੰ ਮਜਬੂਰ ਕਰ ਦਿੰਦੀ ਆ ਵੀ ਆਪਾਂ ਇਲਾਜ ਨਹੀਂ ਕਰਾ ਸਕਦੇ ਬੰਦੇ ਦਾ, ਪਰ ਗਰੀਬੀ ਸੇਵਾ ਕਰਨ ਨੂੰ ਤਾਂ ਨਹੀਂ ਰੋਕਦੀ। ਅੱਜ ਅਸੀਂ ਉਹਨੂੰ ਮਿਲ ਕੇ ਵੀ ਆਏ ਵੀਰੇ ਨੂੰ, ਚਲੋ ਅਸੀਂ ਉਹਨੂੰ ਮਾੜਾ ਚੰਗਾ ਤਾਂ ਨਹੀਂ ਕੁਝ ਬੋਲਿਆ ਉੱਥੇ, ਪਰ ਮਨ 'ਚ ਦੁੱਖ ਰਹਿੰਦਾ ਇਸ ਗੱਲ ਦਾ ਵੀ ਲੋਕ ਕਹਿੰਦੇ ਜੀ ਅਸੀਂ ਗਰੀਬ ਆ, ਸਾਡਾ ਤਾਂ ਮਸਾਂ ਹੀ ਸਰਦਾ। ਦੇਖੋ, ਇੱਕ ਭਰਾ ਨੂੰ ਚੱਕ ਕੇ ਨਮਾ ਦੇਣਾ 2-4 ਦਿਨਾਂ ਬਾਅਦ, ਹਨਾ, ਉਹਦੇ ਕੀੜੇ ਪੈ ਗਏ ਪੂਰੇ ਸਰੀਰ ਦੇ ਵਿੱਚ, ਗਲ ਗਿਆ ਸਰੀਰ ਉਹਦਾ, ਉਹਨੂੰ ਸਾਫ਼ ਕਰ ਦੇਣਾ, ਇਹਦੇ ਵਾਸਤੇ ਤਾਂ ਗਰੀਬੀ ਕੋਈ ਕੰਮ ਨਹੀਂ ਕਰਦੀ। ਹੱਥੀਂ ਸੇਵਾ ਹੀ ਕਰਨੀ ਆ 2 ਘੰਟੇ। ਕਮਰੇ 'ਚ ਝਾੜੂ ਲਾ ਦੇਣਾ, ਥੋੜਾ ਬਹੁਤਾ ਸਫਾਈ ਕਰ ਦੇਣੀ, ਅੰਦਰ ਗੰਦ ਹੀ ਗੰਦ, ਲੈਟ ਐਂ ਲਿਬੜਿਆ ਪਿਆ ਸੀ, ਸਾਰਾ ਕਮਰਾ ਵੀ ਭਰਿਆ ਪਿਆ ਸੀ ਗੰਦ ਨਾਲ। ਘਰ 'ਚ ਝਾੜੂ ਝੂੜੂ ਮਾਰ ਦੇਣਾ ਮਾੜਾ ਮੋਟਾ, ਇਹਦੇ ਲਈ ਤਾਂ ਗਰੀਬੀ ਅਮੀਰੀ ਕੰਮ ਨਹੀਂ ਨਾ ਕਰਦੀ। ਗਰੀਬੀ ਅਮੀਰੀ ਕੰਮ ਕਰਦੀ ਉੱਥੇ ਜਿੱਥੇ ਚਲੋ ਆਪਾਂ ਕਹਿ ਦਿੰਦੇ ਵੀ ਹਸਪਤਾਲ ਦਾਖਲ ਨਹੀਂ ਕਰਾ ਸਕਦੇ, ਲੱਖਾਂ ਦਾ ਇਲਾਜ ਨਹੀਂ ਕਰਾ ਸਕਦੇ ਉਹ, ਪਰ ਬਹੁਤ ਥਾਵਾਂ ਤੇ ਜਾਈਦਾ, ਦੇਖੀਦਾ, ਲੋਕ ਆਹ ਗੱਲ ਸਾਨੂੰ ਕਹਿ ਦਿੰਦੇ ਆ ਜੀ ਇਹਦੇ ਭਰਾ ਹੈਗੇ ਆ ਪਰ ਗਰੀਬ ਆ ਵਿਚਾਰੇ। ਪਰ ਵਿਚਾਰੇ ਉਹ ਭਰਾਵਾਂ ਨੂੰ ਬੇਨਤੀ ਆ ਬਾਈ, ਵਕਤ ਪਤਾ ਨਹੀਂ ਕਦੋਂ ਕਿਹਦੇ ਤੇ ਆ ਜਾਵੇ। ਜੇ ਇਹਦੇ ਤੇ ਆਇਆ, ਹੋ ਸਕਦਾ ਤੁਹਾਡੇ ਤੇ ਵੀ ਆ ਜਾਂਦਾ। ਤੁਹਾਡੀ ਕਿਸਮਤ ਚੰਗੀ ਸੀ ਵੀ ਤੁਹਾਡੇ ਤੇ ਨਹੀਂ ਆਇਆ, ਤੁਹਾਡੇ ਭਰਾ ਤੇ ਆ ਗਿਆ। ਪਰ ਉਹਦੀ ਬਾਂਹ ਫੜੋ ਯਾਰ, ਉਹਨੂੰ ਨਵਾਓ ਧਵਾਓ ਤਾਂ ਸਹੀ, ਉਹਦੇ ਜ਼ਖਮ ਨੂੰ ਤਾਂ ਸਾਫ਼ ਕਰ ਦਿਓ, ਉਹਦੇ ਪੱਟੀ ਪੁੱਟੀ ਤਾਂ ਕਰਾ ਦਿਓ। ਪੱਟੀ ਨਹੀਂ ਵੀ ਕਰ ਸਕਦੇ, ਘੱਟੋ ਘੱਟ ਆਪਾਂ ਇੱਕ ਇਨਸਾਨੀਅਤ ਨਾਤੇ ਨਮਾ ਤਾਂ ਸਕਦੇ ਹੀ ਆ। ਇਹਦਾ ਨਹਾਤਿਆਂ ਨੂੰ ਹੀ ਮੰਨ ਲਓ ਸਾਲਾਂ ਬੱਧੀ ਬੀਤ ਗਿਆ ਹੋਊ ਬਾਈ ਦੇ, ਹਨਾ। ਸੁਖਦੇਵ ਸਿੰਘ, ਨਹਾਤੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ?
2 ਮਹੀਨੇ ਹੋ ਗਏ।
2 ਮਹੀਨੇ ਤੋਂ ਜ਼ਿਆਦਾ ਹੋ ਗਏ ਨਹਾਤੇ ਨੂੰ। ਦੇਖੋ, 2 ਮਹੀਨੇ ਤੁਸੀਂ ਸੋਚ ਕੇ ਦੇਖੋ, ਆ ਜੂਨ, ਜੁਲਾਈ, ਅਗਸਤ ਗਰਮੀ ਵਾਲੇ ਮਹੀਨੇ ਸੀ ਇਹ। ਸ਼ੂਗਰ ਕਰਕੇ ਅਸੀਂ ਚੈੱਕਅਪ ਕਰਾਵਾਂਗੇ, ਚਲੋ ਕਿਸੇ ਤਰੀਕੇ ਥੋੜਾ ਬਹੁਤਾ ਦਿਖਣ ਲੱਗ ਜਾਵੇ ਬਾਪੂ ਨੂੰ, ਬਾਪੂ ਆਪਣਾ ਸਰੀਰ ਸਾਂਭਣ ਜੋਗਾ ਹੋ ਜਾਵੇ। ਬਾਪੂ, ਆ ਕਿੰਨੀਆਂ ਉਂਗਲਾਂ ਵਾਂ ਦੀਂਹਦੀਆਂ?
ਨਹੀਂ ਜੀ।
ਜਮਾਂ ਹੀ ਨਹੀਂ ਦਿਖਦਾ?
ਨਹੀਂ ਨਹੀਂ, ਇਹ ਮਾੜਾ ਮੋਟਾ ਝੋਲਾ।
ਮਤਲਬ ਜਦੋਂ ਅੱਖਾਂ ਦੀ ਲਾਈਟ ਜਾ ਰਹੀ ਸੀਗੀ, ਉਸ ਟਾਈਮ ਹੀ ਜੇ ਇਹਦੀ ਕੋਈ ਮਦਦ ਕਰ ਦਿੰਦਾ ਤਾਂ ਇਹਦੀ ਅੱਖਾਂ ਦੀ ਰੋਸ਼ਨੀ ਨਾ ਜਾਂਦੀ। ਪਰ ਗੱਲ ਤਾਂ ਇਹ ਆ ਵੀ ਕਰੇ ਕੌਣ? ਹਰ ਬੰਦਾ ਆਪਣੀ ਆਪਣੀ ਜ਼ਿੰਦਗੀ 'ਚ ਬਸ ਆਪਣੇ ਲਈ ਹੀ ਜਿਉਂਦਾ।